ਰਿਟਾਇਰਡ ਅਫਸਰ ਐਸੋਸੀਏਸ਼ਨ ਦੀ ਇੱਕ ਅਹਿਮ ਮੀਟਿੰਗ ਐਸਡੀਐਮ ਦਫ਼ਤਰ ਦੇ ਉੱਪਰ ਬਣੇ ਮੀਟਿੰਗ ਹਾਲ ਵਿੱਚ ਹੋਈ, ਜਿੱਥੇ ਰਿਟਾਇਰਡ ਅਫਸਰ ਐਸੋਸੀਏਸ਼ਨ ਵੱਲੋਂ ਆਪਣੇ ਚਾਰ ਰਿਟਾਇਰਡ ਅਫਸਰਾਂ ਦਾ ਜਨਮ ਦਿਨ, ਜੋ ਕਿ ਅਗਸਤ ਮਹੀਨੇ ਵਿੱਚ ਆਉਂਦਾ ਹੈ, ਧੂਮ-ਧਾਮ ਨਾਲ ਮਨਾਇਆ ਗਿਆ ਅਤੇ ਸਭ ਦੀ ਲੰਬੀ ਉਮਰ ਦੀ ਕਾਮਨਾ ਕੀਤੀ ਗਈ। ਇਸ ਮੌਕੇ ਅਫਸਰ ਐਸੋਸੀਏਸ਼ਨ ਵੱਲੋਂ ਮਹੀਨੇ ਵਿੱਚ ਲਾਏ ਗਏ ਕੰਮਕਾਰਾਂ ਬਾਰੇ ਵੀ ਵਿਸਤਾਰ ਨਾਲ ਦੱਸਿਆ ਗਿਆ ਅਤੇ ਇਸ ਤੋਂ ਇਲਾਵਾ ਰਿਟਾਇਰਡ ਅਫਸਰ ਐਸੋਸੀਏਸ਼ਨ ਅਗਲੇ ਕੰਮ ਕੀ ਕਰ ਰਹੇ ਹਨ, ਰਣਨੀਤੀ ਬਣਾਈ ਗਈ ਅਤੇ ਰੇਨ ਵਾਟਰ ਹਾਰਵੈਸਟਿੰਗ ਬਾਰੇ ਵੀ ਦੱਸਿਆ। ਹੋਰ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ RETIRED OFFICER ASSOCIATION district Fazilka ਦੀ ਮੰਥਲੀ ਮੀਟਿੰਗ ਵਿੱਚ ਇਕੱਠੇ ਹੋਏ ਆ। ਤਾਂ ਸਾਡਾ ਇੱਕ ਪਾਇਲਟ ਪ੍ਰੋਜੈਕਟ ਹੈ ਰੇਨ ਹਾਰਵੈਸਟਿੰਗ ਰੀਚਾਰਜ ਬੋਰ। ਇਹ ਕੀ ਹੈ? ਇਹ ਇਸ ਤਰ੍ਹਾਂ ਹੈ, ਜਿਸ ਤਰ੍ਹਾਂ ਟਿਊਬਵੈੱਲ ਦਾ ਪਾਣੀ ਅਸੀਂ ਧਰਤੀ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ, ਉਸੇ ਤਰ੍ਹਾਂ ਜਿਹੜਾ ਬਰਸਾਤਾਂ ਦਾ ਪਾਣੀ ਹੈ, ਜਿਹੜਾ ਧਰਤੀ ਵਿੱਚ ਜੀਰਨ ਵਾਸਤੇ ਜਾਂ ਰੀਚਾਰਜ ਕਰਨ ਵਾਸਤੇ ਬਿਨਾਂ ਮੋਟਰ ਤੋਂ ਇਹ ਗ੍ਰੈਵਿਟੀ ਨਾਲ ਨੀਚੇ ਜਾਂਦਾ ਪਾਣੀ, ਉਸ ਨਾਲ ਜਿਹੜਾ ਸਬਸੋਇਲ ਵਾਟਰ ਲੈਵਲ ਹੈ ਧਰਤੀ ਦਾ, ਉਹ ਰੀਚਾਰਜ ਹੋ ਕੇ ਅਪਗ੍ਰੇਡ ਹੁੰਦਾ ਹੈ, ਉੱਚਾ ਹੁੰਦਾ ਹੈ, ਜਿਸ ਤਰ੍ਹਾਂ ਤਾਮਿਲਨਾਡੂ ਸਨ ਦੋ ਹਜ਼ਾਰ ਦੋ 'ਚ ਕੀਤਾ ਗਿਆ ਸੀ। ਰੀਸੈਂਟਲੀ ਮੈਂ ਗੱਲ ਕਰਾਂਗਾ, ਸਿੱਧਵਾਂ ਸਾਹਿਬ ਜਿਹੜੇ ਸਪੀਕਰ ਹੈਗੇ ਸਾਡੇ ਹਾਊਸ ਦੇ, ਉਹਨਾਂ ਨੂੰ ਮੈਂ ਕਿਸੇ ਫੰਕਸ਼ਨ ਵਿੱਚ ਇਕੱਠਾ ਹੋਏ, ਅਸੀਂ ਉੱਥੇ ਇਹ ਗੱਲ ਉਹਨਾਂ ਨਾਲ ਤੋਰੀ ਸੀ ਕਿ ਸੀਐਮ ਸਾਹਿਬ ਨਾਲ ਗੱਲ ਕਰਕੇ ਪੰਜਾਬ 'ਚ ਇਹ ਘਰ ਘਰ ਜੇ ਰੇਨ ਹਾਰਵੈਸਟਿੰਗ ਰੀਚਾਰਜ ਬੋਰ ਲਗਾਏ ਜਾਣ, ਜਿਵੇਂ ਕਿ ਤਾਮਿਲਨਾਡੂ ਸਨ ਦੋ ਹਜ਼ਾਰ ਦੋ 'ਚ ਲਗਾਏ ਗਏ ਸੀ, ਤਾਂ ਜਿਹੜਾ ਇਹ ਪੰਜਾਬ ਦੀ ਇੱਕ ਬਹੁਤ ਵੱਡੀ ਸਮੱਸਿਆ ਹੈ, ਜਿਹੜੀ ਸਬਸੋਇਲ ਵਾਟਰ ਲੈਵਲ ਹਰ ਸਾਲ ਦੋ ਤੋਂ ਢਾਈ ਫੁੱਟ ਨੀਚੇ ਜਾ ਰਿਹਾ ਹੈ, ਉਸ ਨੂੰ ਰੀਚਾਰਜ ਕਰਨ ਵਾਸਤੇ ਇੱਕ ਬਹੁਤ ਅੱਛਾ ਉਪਰਾਲਾ ਹੈ। ਤੇ ਬਰਸਾਤ ਦੇ ਪਾਣੀ ਦੀ ਮੈਂ ਇੱਕ ਇੱਥੇ ਦੱਸਣਾ ਚਾਹਾਂਗਾ ਕਿ ਟੀਡੀਐਸ ਵੈਲਿਊ ਠੀਕ ਹੁੰਦੀ ਹੈ, ਜਦੋਂ ਕਿ ਸਮੁੰਦਰਾਂ ਦਾ ਖਾਰਾ ਪਾਣੀ ਕਿਸੇ ਵਰਤੋਂ ਲਾਇਕ ਨਹੀਂ ਹੁੰਦਾ। ਸੋ ਅਸੀਂ ਰਿਟਾਇਰਡ ਆਫੀਸਰ ਐਸੋਸੀਏਸ਼ਨ ਨੇ ਇਸ ਪਾਇਲਟ ਪ੍ਰੋਜੈਕਟ ਇੱਕ ਉਪਰਾਲਾ ਕੀਤਾ ਹੈ, ਜਿਸ 'ਚ ਅਸੀਂ ਸੀਨੀਅਰ ਸੈਕੰਡਰੀ ਸਕੂਲਾਂ ਦੇ ਵਿੱਚ ਅਤੇ ਕਾਲਜਾਂ ਦੇ ਵਿੱਚ ਆਪਣੇ ਸੈਮੀਨਾਰ ਲਗਾ ਕੇ ਉਹਨਾਂ ਨੂੰ ਕਨਵਿੰਸ ਕਰਕੇ ਅੱਠ ਰੇਨ ਹਾਰਵੈਸਟਿੰਗ ਰੀਚਾਰਜ ਬੋਰ ਅਸੀਂ ਫਾਜ਼ਿਲਕਾ 'ਚ ਇਸ ਤੋਂ ਪਹਿਲਾਂ ਲਗਵਾ ਚੁੱਕੇ ਹਾਂ। ਛੇ ਰੇਨ ਹਾਰਵੈਸਟਿੰਗ ਰੀਚਾਰਜ ਬੋਰ ਅਬੋਹਰ ਦੇ ਕਾਲਜਾਂ ਵਿੱਚ ਅਸੀਂ ਇਸੇ ਤਰ੍ਹਾਂ ਲਗਵਾ ਚੁੱਕੇ ਹਾਂ ਤੇ ਦੋ ਰੇਨ ਹਾਰਵੈਸਟਿੰਗ ਬੋਰ ਅਸੀਂ ਜਲਾਲਾਬਾਦ ਵਿੱਚ ਪੈਂਸੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲਗਾਏ ਹਨ। ਤਾਂ ਮੈਂ ਫਾਜ਼ਿਲਕਾ ਦੇ ਨਾਗਰਿਕਾਂ ਨੂੰ ਅਪੀਲ ਕਰਦਾ ਹਾਂ ਸਾਡੀ ਇਸ ਐਸੋਸੀਏਸ਼ਨ ਵੱਲੋਂ ਕਿ ਮਿਨੀਮਮ ਇੱਕ ਇੱਕ ਰੇਨ ਹਾਰਵੈਸਟਿੰਗ ਬੋਰ ਘਰਾਂ 'ਚ ਆਪਣੀ ਮਰਜ਼ੀ ਨਾਲ ਆਪਣੇ ਖਰਚੇ ਤੇ, ਇਸ ਤੇ ਦਸ ਤੋਂ ਬਾਰਾਂ ਹਜ਼ਾਰ ਰੁਪਈਆ ਖਰਚਾ ਹੁੰਦਾ। ਜੇਕਰ ਅਸੀਂ ਚਾਰ ਇੰਚ ਪਾਈਪ ਦਾ ਰੇਨ ਹਾਰਵੈਸਟਿੰਗ ਰੀਚਾਰਜ ਬੋਰ ਕਰਾਈਏ ਤਾਂ ਇਹ ਕੋਈ ਤਾਂ ਕਿ ਪੰਜਾਬ ਦਾ ਇਹ ਮਸਲਾ ਹੱਲ ਹੋ ਸਕੇ। Thank
ਦੋ ਹਜ਼ਾਰ ਪੱਚੀ ਨੂੰ ਆਫੀਸਰ ਐਸੋਸੀਏਸ਼ਨ ਰਿਟਾਇਰਡ ਜ਼ਿਲ੍ਹਾ ਫਾਜ਼ਿਲਕਾ ਦੀ ਮੰਥਲੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਐਸੋਸੀਏਸ਼ਨ ਵੱਲੋਂ ਵੱਖ-ਵੱਖ ਸਮਾਜਿਕ ਕੰਮ ਜੋ ਕੀਤੇ ਗਏ ਨੇ, ਉਹਨਾਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮਹੀਨੇ ਦੇ ਵਿੱਚ ਐਸੋਸੀਏਸ਼ਨ ਵੱਲੋਂ free blood sugar checkup camp ਲਗਾਇਆ ਗਿਆ। ਇਸ ਵਿੱਚ ਕਰੀਬ ਸੌ ਦੇ ਮਰੀਜ਼ ਇਸ ਕੈਂਪ ਵਿੱਚ ਹਾਜ਼ਰ ਆਏ ਅਤੇ ਉਹਨਾਂ ਨੂੰ ਚੈੱਕ ਕਰਕੇ ਨਾਲੋਂ ਨਾਲ ਹੀ ਰਿਪੋਰਟ ਉਹਨਾਂ ਨੂੰ ਦਿੱਤੀ ਗਈ। ਔਰ ਸਿਮਿਲਰਲੀ ਮਤਲਬ ਉਸੇ ਹੀ ਟਾਈਮ ਤੇ ਰਿਪੋਰਟ ਦਿੱਤੀ ਗਈ। ਇਸ ਤੋਂ ਬਾਅਦ ਸ੍ਰੀ ਗੁਰੂ ਨਾਨਕ ਸਿੱਖ ਕੰਨਿਆ ਸ੍ਰੀ ਗੁਰੂ ਨਾਨਕ ਸਿੱਖ ਕੰਨਿਆ ਪਾਠਸ਼ਾਲਾ, ਜੋ ਕਿ ਹੁਣ ਸਿੰਘ ਸਭਾ ਵੱਲੋਂ ਮਤਲਬ ਕਰ ਲਿਆ ਕਰ ਲਿਆ ਉਹਨਾਂ ਨੇ, ਹਾਂਜੀ, ਸੰਚਾਲਿਤ ਕਰ ਲਿਆ ਗਿਆ।
ਸੰਚਾਲਿਤ ਕੀਤੀ ਜਾ ਰਹੀ ਹੈ, ਸੰਚਾਲਿਤ ਕੀਤੀ ਜਾ ਰਹੀ ਹੈ।
ਉਹਨਾਂ ਦੀ ਰਿਕੁਐਸਟ ਤੇ ਮੈਨੇਜਮੈਂਟ ਦੀ ਇੱਥੇ ਪਲਾਂਟੇਸ਼ਨ ਆਫੀਸਰ ਐਸੋਸੀਏਸ਼ਨ ਵੱਲੋਂ ਕੀਤੀ ਗਈ। ਤਕਰੀਬਨ ਇੱਕ ਸੌ ਪੈਂਤੀ ਦੇ ਕਰੀਬ ਉੱਥੇ ਪੌਦੇ ਲਗਾਏ ਗਏ। ਹੋਰ ਵੀ ਐਸੋਸੀਏਸ਼ਨ ਵੱਲੋਂ ਜੋ ਵੀ ਕੋਈ ਸਮਾਜਿਕ ਕੰਮ ਹੁੰਦੇ ਨੇ, ਉਹ ਕੀਤੇ ਜਾ ਰਹੇ ਨੇ। ਇਸ ਤੋਂ ਇਲਾਵਾ ਅੱਜ ਮੀਟਿੰਗ ਦੇ ਵਿੱਚ ਮੈਂਬਰਾਂ ਨੇ ਇਹ ਫੀਲ ਕੀਤਾ ਵੀ ਜੋ ਰੀਇੰਬਰਸਮੈਂਟ ਦੇ ਅਸੀਂ ਬਿੱਲ ਸਿਵਲ ਸਰਜਨ ਨੂੰ ਭੇਜਦੇ ਹਾਂ, ਮੈਡੀਕਲ ਰੀਇੰਬਰਸਮੈਂਟ ਬਿੱਲ ਮੈਡੀਕਲ ਦੇ ਜੋ ਸਿਵਲ ਸਰਜਨ ਨੂੰ ਭੇਜੇ ਜਾਂਦੇ ਹਨ, ਉਹ ਤਕਰੀਬਨ ਡੇਢ ਤੋਂ ਦੋ ਮਹੀਨੇ ਤੱਕ ਉੱਥੇ ਪੈਂਡਿੰਗ ਰਹਿ ਜਾਂਦੇ ਨੇ ਤੇ ਅਗਰ ਡਿਪਾਰਟਮੈਂਟ ਕੋਲ ਜਦੋਂ ਜਾਂਦੇ ਨੇ, ਡਿਪਾਰਟਮੈਂਟ ਵੀ ਕੁਝ ਟਾਈਮ ਲਗਾ ਦਿੰਦਾ ਹੈ, ਫਿਰ ਖਜ਼ਾਨੇ ਜਾਂਦੇ ਨੇ, ਉੱਥੇ ਵੀ ਟਾਈਮ ਲੱਗ ਜਾਂਦਾ। ਇਸ ਤਰ੍ਹਾਂ ਕੁੱਲ ਮਿਲਾ ਕੇ ਇਹ ਚਾਰ ਮਹੀਨੇ ਦਾ ਵਕਤ ਲੱਗ ਜਾਂਦਾ ਹੈ ਤੇ ਸੀਨੀਅਰ ਸਿਟੀਜ਼ਨ ਵਾਸਤੇ ਚਾਰ ਮਹੀਨੇ ਦਵਾਈ ਤੋਂ ਬਗੈਰ ਵਾਂਝਿਆ ਰਹਿਣਾ ਬੜਾ ਮੁਸ਼ਕਲ ਹੈ। ਇਸ ਲਈ ਮੀਟਿੰਗ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਸਿਵਲ ਸਰਜਨ ਫਾਜ਼ਿਲਕਾ ਨੂੰ ਬੇਨਤੀ ਕੀਤੀ ਜਾਵੇ ਵੀ ਸੀਨੀਅਰ ਸਿਟੀਜ਼ਨ ਦੇ ਜੋ ਰੀਇੰਬਰ ਮੈਡੀਕਲ ਰੀਇੰਬਰਸਮੈਂਟ ਦੇ ਬਿੱਲ ਨੇ, ਉਹਨਾਂ ਨੂੰ ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਪ੍ਰਾਇਓਰਟੀ ਬੇਸਿਸ ਤੇ ਪਾਸ ਕੀਤਾ ਜਾਵੇ, ਤਾਂ ਕਿ ਜਿਹੜੇ ਹੈਗੇ ਸੀਨੀਅਰ ਸਿਟੀਜ਼ਨ ਨੂੰ ਦਵਾਈ ਲੈਣ 'ਚ ਕੋਈ ਦਿੱਕਤ ਨਾ ਆਵੇ।
ਅੱਜ officer association retired Fazilka district ਦੀ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਸੰਸਥਾ ਵੱਲੋਂ ਹਰ ਮਹੀਨੇ ਜਿਹੜੇ ਮੈਂਬਰਾਂ ਸਾਹਿਬਾਨ ਦਾ ਜਨਮ ਦਿਨ ਹੁੰਦਾ ਹੈ, ਉਹਨਾਂ ਨੂੰ ਵਧਾਈ ਦਿੱਤੀ ਜਾਂਦੀ ਹੈ ਤੇ ਉਹਨਾਂ ਦਾ ਇੱਕ ਯੂਨਾਈਟ ਦੇ ਤੌਰ ਤੇ ਜਿਹੜਾ ਉਹ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਅੱਜ ਦੀ ਮੀਟਿੰਗ ਦੇ ਵਿੱਚ ਚਾਰ ਸਾਡੇ ਮੈਂਬਰ ਸਾਹਿਬਾਨ ਦਾ ਬਰਥਡੇ ਸੀ, ਜਿਸ ਨੂੰ ਸੁਸਾਇਟੀ ਵੱਲੋਂ ਮਨਾਇਆ ਗਿਆ, ਜਿਨ੍ਹਾਂ ਦੇ ਨਾਂ ਇਸ ਤਰ ਇਸ ਪ੍ਰਕਾਰ ਹਨ: ਸਰਦਾਰ ਆਤਮਾ ਸਿੰਘ ਸੇਖੋ, ਸ਼੍ਰੀ ਓਮ ਪ੍ਰਕਾਸ਼ ਸਚਦੇਵਾ ਜੀ, ਸ਼੍ਰੀ ਅਸ਼ਵਨੀ ਹੂਜਾ ਜੀ, ਸ਼੍ਰੀ ਸਤਪਾਲ ਸੇਤੀਆ ਜੀ। ਅਸੀਂ ਸਾਰਿਆਂ ਨੂੰ ਤਹਿ ਦਿਲੋਂ ਸਾਰੇ ਮੈਂਬਰਾਂ ਸਾਹਿਬਾਨ ਨੇ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਵਧਾਈ ਦਿੱਤੀ ਅਤੇ ਆਉਣ ਆਉਣ ਵਾਲੇ ਭਵਿੱਖ ਦੇ ਬਾਰੇ ਉਹਨਾਂ ਦੇ ਦੇ ਵਿੱਚ ਸ਼ੁਭ ਜਿਹੜੇ ਨੇ, ਹਾਂਜੀ, ਸ਼ੁਭ ਕਾਮਨਾ ਦਿੱਤੀਆਂ। ਇਸ ਦੇ ਨਾਲ ਹੀ ਮੈਂ ਆਵਦੀ ਬਾਣੀ ਨੂੰ ਵਿਰਾਮ ਦਿੰਦਾ। Thank you very.
आज ऑफिसर एसोसिएशन की ओर से हम चार लोगों का बर्थडे मनाया गया, जो कि एक अच्छी रवायत है और बड़ी खुशी मिलती है जब किसी मेंबर्स का हम बर्थडे मनाते हैं। तो मैं ऑफिसर एसोसिएशन के सारे मेंबर्स का बहुत धन्यवादी हूँ, thank करता हूँ कि उन्होंने हमें याद किया और हमें शुभकामनाएं दी। तो हम चार लोग थे, सेखो साहब थे जो हमसे सबसे सीनियर मेंबर हैं, वो चले गए अभी, बीमार थे। तो बाकी मेंबर जो हैं, ओम प्रकाश देवा जी हैं, वो साथ बैठे हैं, सेठिया जी साथ बैठे हैं और मैं था। चार हम चार लोग थे। इनका उन्होंने हार पहनाकर बड़े ही शिष्टाचार के साथ, ढंग के साथ उन्होंने बर्थडे मनाया और उसके बाद चाय पान का आयोजन किया गया। तो बड़ी खुशी मिली कि हमारे साथी हमें याद करते हैं। तो thank you to all the members.
'ਚ ਜਿਹੜੇ ਕੈਂਪ ਲਾਣੇ, ਉਹਨਾਂ ਵਾਸਤੇ ਵਿਚਾਰ ਕੀਤਾ ਗਿਆ। ਆਉਣ ਵਾਲੇ ਸਮੇਂ 'ਚ ਸਤੰਬਰ ਦੇ ਮਹੀਨੇ 'ਚ ਆਫੀਸਰ ਐਸੋਸੀਏਸ਼ਨ ਇੱਕ ਅੱਖਾਂ ਦਾ ਕੈਂਪ ਲਾਉਣ ਜਾ ਰਹੀ ਹੈ। ਸਿਰਫ ਉਹ ਆਈ ਚੈੱਕਅਪ ਕੈਂਪ ਹੋਏਗਾ। ਉਸ ਕੈਂਪ ਨੂੰ ਸ਼੍ਰੀ ਬਾਲਾਜੀ ਧਾਮ 'ਚ ਲਾਇਆ ਜਾਏਗਾ ਤੇ ਜਿਹੜੇ ਵੀ ਮਰੀਜ਼ ਪਾਏ ਜਾਣਗੇ ਜਿਨ੍ਹਾਂ ਦਾ ਆਪਰੇਸ਼ਨ ਹੋਣਾ ਹੈ, ਉਹਨਾਂ ਦਾ ਨੌਂ ਨਵੰਬਰ ਨੂੰ ਜੈਤੋ ਦੀ ਟੀਮ ਆਪਰੇਸ਼ਨ ਕਰੇਗੀ। ਇਸ ਤੋਂ ਇਲਾਵਾ ਇੱਕ ਕੈਂਪ ਇਹ ਵੀ ਲਾਇਆ ਜਾਏਗਾ, ਨਵੰਬਰ ਤੇ ਦਸੰਬਰ ਦੇ ਮਹੀਨੇ 'ਚ ਗਰੀਬ ਬੱਚਿਆਂ ਨੂੰ ਵਰਦੀਆਂ ਤੇ ਡਰੈਸਾਂ ਵੰਡੀਆਂ ਜਾਣਗੀਆਂ ਤੇ ਇੱਕ ਡੈਂਟਲ ਕੈਂਪ ਚੈੱਕਅਪ ਕੈਂਪ ਬਾਰੇ ਵੀ ਵਿਚਾਰ ਕੀਤਾ ਗਿਆ। ਸਮੇਂ ਸਮੇਂ ਤੇ ਆਫੀਸਰ ਐਸੋਸੀਏਸ਼ਨ ਕੋਈ ਨਾ ਕੋਈ ਕੈਂਪ ਲਾਉਂਦੀ ਰਹਿੰਦੀ ਹੈ। ਧੰਨਵਾਦ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।